ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Cook with sharn। ਅਸੀਂ ਬਣਾ ਕੇ ਤਿਆਰ ਕਰਾਂਗੇ ਤਾਕੋਸ। ਇਹ ਤਾਕੋਸ ਨੂੰ ਅਸੀਂ ਬਹੁਤ ਹੀ ਆਸਾਨ ਤਰੀਕੇ ਨਾਲ ਘਰ ਵਿੱਚ ਬਣਾ ਕੇ ਤਿਆਰ ਕਰਾਂਗੇ, ਜਿਸ ਤਰ੍ਹਾਂ ਦੇ ਰੈਸਟੋਰੈਂਟਾਂ ਦੇ ਵਿੱਚ ਅੱਜ ਕੱਲ੍ਹ ਮਿਲ ਰਹੇ ਨੇ। ਇਹਨਾਂ ਨੂੰ ਅਸੀਂ ਬਹੁਤ ਹੀ ਹੈਲਥੀ ਤੇ ਵਧੀਆ ਘਰ ਵਿੱਚ ਹੀ ਬਣਾ ਕੇ ਤਿਆਰ ਕਰਾਂਗੇ। ਫਰਾਈ ਪੈਨ ਨੂੰ ਅਸੀਂ ਰੱਖ ਲਿਆ ਵਾ, ਤੇਲ ਪਾਵਾਂਗੇ। ਦੋ ਤਿੰਨ ਚਮਚੇ ਤੇਲ ਪਾ ਲਿਆ ਵਾ, ਤੇਲ ਨੂੰ ਗਰਮ ਹੋਣ ਦਿੰਨੇ ਆ। ਤੇਲ ਗਰਮ ਹੋ ਗਿਆ, ਥੋੜਾ ਜਿਹਾ ਜੀਰਾ, ਜੀਰਾ ਬਰਾਊਨ ਹੋ ਗਿਆ, ਪਿਆਜ਼ ਪਾ ਲਾਂਗੇ। ਪਿਆਜ਼ ਦੇ ਨਾਲ ਸ਼ਿਮਲਾ ਮਿਰਚ ਵੀ ਪਾ ਲੈਂਦੇ ਆ। ਹਲਕਾ ਸੌਟੇ ਕਰਾਂਗੇ ਇਹਨਾਂ ਨੂੰ। ਅਦਰਕ, ਲਸਣ ਤੇ ਹਰੀ ਮਿਰਚ ਦਾ ਪੇਸਟ ਪਾ ਲਾਂਗੇ, ਇਹਨੂੰ ਵੀ ਨਾਲ ਹੀ ਪਕਾ ਲਾਂਗੇ। ਪਿਆਜ਼, ਸ਼ਿਮਲਾ ਮਿਰਚ, ਅਦਰਕ, ਲਸਣ ਹਲਕਾ ਜਿਹਾ ਸੌਟੇ ਹੋ ਗਿਆ ਵਾ। ਹੁਣ ਅਸੀਂ ਇਹਦੇ ਵਿੱਚ ਮਸਾਲੇ ਐਡ ਕਰ ਲੈਂਦੇ। ਨਮਕ ਟੇਸਟ ਅਨੁਸਾਰ, ਕਾਲੀ ਮਿਰਚ ਤੇ ਜੀਰਾ ਪਾਊਡਰ, ਥੋੜਾ ਜਿਹਾ ਚਿਲੀ ਫਲੈਕਸ, ਕਸ਼ਮੀਰੀ ਦੇਗੀ ਲਾਲ ਮਿਰਚ ਕਲਰ ਲਈ ਪਾਵਾਂਗੇ। ਇਹਨਾਂ ਸਾਰਿਆਂ ਨੂੰ ਮਿਕਸ ਕਰ ਲੈਂਦੇ ਆ। ਪਨੀਰ ਵੀ ਐਡ ਕਰ ਲੈਂਦੇ ਆ। ਚੰਗੀ ਤਰ੍ਹਾਂ ਮਿਕਸ ਕਰਾਂਗੇ। ਔਰੀਗੈਨੋ ਪਾ ਲਾਂਗੇ। ਇਹਨਾਂ ਸਬਜ਼ੀਆਂ ਨੂੰ ਅਸੀਂ ਜ਼ਿਆਦਾ ਨਹੀਂ ਪਕਾਵਾਂਗੇ, ਹਲਕਾ ਕੱਚਾ ਰੱਖਾਂਗੇ। ਗੈਸ ਨੂੰ ਬੰਦ ਕਰ ਦਿੰਦੇ ਆ ਤੇ ਇਹਨੂੰ ਥੋੜਾ ਜਿਹਾ ਹਲਕਾ ਜਿਹਾ ਠੰਡਾ ਹੋਣ ਦਿੰਦੇ ਆ, ਇਸ ਤੋਂ ਜ਼ਿਆਦਾ ਨਹੀਂ ਪਕਾਉਣਾ। ਗੈਸ ਨੂੰ ਬੰਦ ਕਰਨ ਤੋਂ ਬਾਅਦ ਥੋੜਾ ਜਿਹਾ ਚਾਟ ਮਸਾਲਾ ਪਾਵਾਂਗੇ। ਤੁਸੀਂ ਚਾਟ ਮਸਾਲੇ ਦੀ ਜਗ੍ਹਾ ਤੇ ਮੈਗੀ ਮਸਾਲਾ ਵੀ ਪਾ ਸਕਦੇ ਹੋ। ਚਾਟ ਮਸਾਲੇ ਦੇ ਨਾਲ ਟੇਸਟ ਬਹੁਤ ਵਧੀਆ ਆਏਗਾ। ਇਹਨੂੰ ਚੰਗੀ ਤਰ੍ਹਾਂ ਅਸੀਂ ਮਿਕਸ ਕਰ ਲਿਆ ਵਾ। ਹੁਣ ਅਸੀਂ ਇਹਨੂੰ ਠੰਡਾ ਹੋਣ ਦਿੰਦੇ ਹਾਂ। ਤਾਕੋਸ ਬਣਾਉਣ ਲਈ ਫੁਲਕੇ ਬਣਾਵਾਂਗੇ ਅਸੀਂ। ਪਹਿਲਾਂ ਫੁਲਕਿਆਂ ਨੂੰ ਅਸੀਂ ਹਲਕਾ ਕੱਚਾ ਹੀ ਬਣਾਵਾਂਗੇ। ਸਾਈਡ ਬਦਲ ਲੈਂਦੇ ਹਾਂ। ਜ਼ਿਆਦਾ ਨਹੀਂ ਫੁਲਕੇ ਨੂੰ ਪਕਾਉਣਾ, ਹਲਕਾ ਹੀ ਪਕਾਵਾਂਗੇ, ਇਸ ਤੋਂ ਜ਼ਿਆਦਾ ਨਹੀਂ ਫੁਲਕੇ ਨੂੰ ਪਕਾਵਾਂਗੇ। ਤਾਕੋਸ ਬਣਾਉਣ ਲਈ ਫੁਲਕਿਆਂ ਨੂੰ ਜ਼ਿਆਦਾ ਨਹੀਂ ਪਕਾਵਾਂਗੇ। ਸਾਰੇ ਫੁਲਕਿਆਂ ਨੂੰ ਇਸੇ ਤਰ੍ਹਾਂ ਬਣਾ ਕੇ ਤਿਆਰ ਕਰਾਂਗੇ। ਫੁਲਕਿਆਂ ਨੂੰ ਹਲਕਾ ਕੱਚਾ ਹੀ ਰੱਖਾਂਗੇ, ਜ਼ਿਆਦਾ ਨਹੀਂ ਇਹਨਾਂ ਨੂੰ ਪਕਾਉਣਾ। ਤਾਕੋਸ ਬਣਾਉਣ ਲਈ ਫੁਲਕਾ ਅਸੀਂ ਲੈ ਲਿਆ। ਅਸੀਂ ਆਟੇ ਦਾ ਜਿਸ ਤਰ੍ਹਾਂ ਨਾਰਮਲੀ ਅਸੀਂ ਫੁਲਕਾ ਬਣਾਉਂਦੇ ਆ, ਉਸ ਤਰੀਕੇ ਨਾਲ ਅਸੀਂ ਫੁਲਕਾ ਬਣਾਇਆ ਵਾ। ਇਹਨੂੰ ਚੰਗੀ ਤਰ੍ਹਾਂ ਪਕਾਇਆ ਨਹੀਂ ਸੀ, ਬਾਹਰ ਵਾਲੀ ਸਾਈਡ ਤੋਂ ਹਲਕਾ ਹਲਕਾ ਕੱਚਾ ਵਾ ਤੇ ਅੰਦਰੋਂ ਅਸੀਂ ਚੰਗੀ ਤਰ੍ਹਾਂ ਥੋੜਾ ਜਿਹਾ ਪਕਾ ਲਿਆ। ਟਮਾਟੋ ਸੌਸ ਤੇ ਥੋੜਾ ਜਿਹਾ ਅਸੀਂ ਅੱਧਾ ਕੁ ਚਮਚਾ ਚਿਲੀ ਸੌਸ ਦਾ ਇਹਦੇ ਵਿੱਚ ਮਿਕਸ ਕੀਤਾ। ਫੁਲਕੇ ਦੇ ਉੱਪਰ ਇਸ ਤਰ੍ਹਾਂ ਲਾ ਲਾਂਗੇ ਅਸੀਂ। ਇਸ ਤਰ੍ਹਾਂ ਬੱਚੇ ਵੀ ਬਹੁਤ ਖੁਸ਼ ਹੋ ਕੇ ਚੀਜ਼ ਨੂੰ ਖਾ ਲੈਂਦੇ। ਜਿਹੜੀ ਅਸੀਂ ਸਬਜ਼ੀ ਨੂੰ ਪਹਿਲਾਂ ਰੋਸਟ ਕੀਤਾ ਸੀ, ਇਹ ਮੋਜ਼ਰੇਲਾ ਚੀਜ਼ ਲਈ ਆ। ਜੇ ਤੁਹਾਡੇ ਕੋਲ ਨਹੀਂ ਹੈਗੀ ਤਾਂ ਤੁਸੀਂ ਇਹਨੂੰ ਸਕਿਪ ਕਰ ਸਕਦੇ ਜੇ। ਇਸ ਤੋਂ ਬਗੈਰ ਵੀ ਅਸੀਂ ਬਣਾ ਸਕਦੇ ਆ। ਘੱਟ ਵੱਧ ਅਸੀਂ ਕਰਕੇ ਇਹਨੂੰ ਫੈਲਾ ਸਕਦੇ। ਸਬਜ਼ੀ ਜਿਹੜੀ ਅਸੀਂ ਬਣਾਈ ਆ, ਪਨੀਰ, ਸ਼ਿਮਲਾ ਮਿਰਚ, ਇਹਨੂੰ ਇਹਦੇ ਉੱਪਰ ਪਾ ਲੈਂਦੇ ਆ। ਇਸ ਤਰ੍ਹਾਂ ਬਣਾ ਕੇ ਪਹਿਲਾਂ ਰੱਖ ਲੈਂਦੇ ਆ। ਦੂਸਰਾ ਫੁਲਕਾ ਲਵਾਂਗੇ, ਇਹਦੇ ਉੱਪਰ ਵੀ ਟਮਾਟੋ ਸੌਸ ਲਾਵਾਂਗੇ। ਟਮਾਟੋ ਸੌਸ ਵੀ ਅਸੀਂ ਵੱਧ ਘੱਟ ਲਾ ਲੈਂਦੇ, ਜਿਸ ਤਰ੍ਹਾਂ ਅਸੀਂ ਬੱਚੇ ਕਈ ਸੌਸ ਜ਼ਿਆਦਾ ਖਾਂਦੇ ਆ, ਉਸੇ ਹਿਸਾਬ ਨਾਲ ਅਸੀਂ ਲਾਵਾਂਗੇ। ਮੋਜ਼ਰੇਲਾ ਚੀਜ਼ ਪਾਵਾਂਗੇ। ਪੀਜ਼ੇ, ਬਰਗਰ ਅਸੀਂ ਬਾਹਰੋਂ ਖਾਂਦੇ ਆ, ਉਹਨਾਂ ਦੇ ਤੋਂ ਬਜਾਏ ਅਸੀਂ ਘਰ ਵਿੱਚ ਇਸ ਤਰ੍ਹਾਂ ਚੀਜ਼ਾਂ ਬਣਾ ਕੇ ਬੱਚਿਆਂ ਨੂੰ ਜਦੋਂ ਦਿੰਦੇ ਆ ਤੇ ਬੱਚੇ ਵੀ ਖੁਸ਼ ਹੋ ਜਾਂਦੇ ਆ ਤੇ ਬਹੁਤ ਵਧੀਆ ਤਰੀਕੇ ਨਾਲ ਬੱਚੇ ਖਾ ਵੀ ਲੈਂਦੇ ਨੇ, ਸਬਜ਼ੀ ਵੀ ਖਾ ਲੈਂਦੇ ਆ ਤੇ ਪਨੀਰ ਵੀ ਖਾ ਲੈਂਦੇ। ਇਸ ਤਰ੍ਹਾਂ ਅਸੀਂ ਬਣਾ ਲਾ। ਸਾਰੇ ਅਸੀਂ ਤਾਕੋਸ ਦੇ ਵਿੱਚ ਅਸੀਂ ਸਾਰੇ ਮਸਾਲੇ ਨੂੰ ਭਰ ਲਿਆ। ਹੁਣ ਅਸੀਂ ਇਹਨਾਂ ਨੂੰ ਸੈਂਡਵਿਚ ਮੇਕਰ ਦੇ ਵਿੱਚ ਬਣਾਵਾਂਗੇ। ਸੈਂਡਵਿਚ ਵਾਲਾ ਅਸੀਂ ਗ੍ਰਿਲ ਲੈ ਲਿਆ ਵਾ, ਇਹਨੂੰ ਅਸੀਂ ਗਰਮ ਕਰਨ ਵਾਸਤੇ ਰੱਖ ਲਿਆ ਵਾ। ਇਹਦੇ ਵਿੱਚ ਅਸੀਂ ਥੋੜਾ ਜਿਹਾ ਤੇਲ ਲਾ ਲਾਂਗੇ। ਤੇਲ ਦੇ ਨਾਲ ਚੰਗੀ ਤਰ੍ਹਾਂ ਗਰੀਸ ਕਰ ਲਾਂਗੇ। ਤੁਸੀਂ ਤੇਲ ਦੀ ਜਗ੍ਹਾ ਤੇ ਇਹਦੇ ਵਿੱਚ ਘਿਓ ਵੀ ਲਾ ਸਕਦੇ ਜਾਂ ਬਟਰ ਵੀ ਲਾ ਸਕਦੇ। ਇਹਨਾਂ ਨੂੰ ਅਸੀਂ ਵਿੱਚ ਰੱਖ ਦਿੰਨੇ, ਇਸ ਤਰ੍ਹਾਂ ਰੱਖਾਂਗੇ। ਪੰਜ ਮਿੰਟ ਅਸੀਂ ਇਹਨਾਂ ਨੂੰ ਸੇਕ ਲੈਂਦੇ ਹਾਂ। ਪੰਜ ਮਿੰਟ ਬਾਅਦ ਅਸੀਂ ਚੈੱਕ ਕਰਾਂਗੇ ਇਹਨੂੰ ਸੈਂਡਵਿਚ ਮੇਕਰ ਨੂੰ ਚੁੱਕ ਕੇ। ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏ ਆ। ਤਾਕੋ ਬਣ ਕੇ ਤਿਆਰ ਆ। ਇਹ ਬਹੁਤ ਹੀ ਵਧੀਆ ਕ੍ਰਿਸਪੀ ਬਣੇ ਨੇ, ਕ੍ਰਿਸਪੀ ਬਣ ਕੇ ਤਿਆਰ ਹੋਏ ਆ। ਜੇਕਰ ਸਾਡੇ ਕੋਲ ਸੈਂਡਵਿਚ ਬਣਾਉਣ ਵਾਲੀ ਗ੍ਰਿਲ ਨਹੀਂ ਹੈਗੀ, ਤਾਂ ਅਸੀਂ ਇਹਨੂੰ ਫਰਾਈ ਪੈਨ ਦੇ ਵਿੱਚ ਵੀ ਬਣਾ ਸਕਦੇ ਹਾਂ ਟਾਕੋਸ ਨੂੰ। ਘਿਓ ਪਾਵਾਂਗੇ ਥੋੜਾ ਜਿਹਾ। ਘਿਓ ਦੇ ਨਾਲ ਫਰਾਈ ਪੈਨ ਨੂੰ ਗਰੀਸ ਕਰ ਲੈਂਦੇ ਆ। ਇਸ ਤਰ੍ਹਾਂ ਰੱਖ ਲਾਂਗੇ ਵਿੱਚ, ਉੱਪਰ ਵੀ ਤੇ ਘਿਓ ਲਾ ਦਾਂਗੇ। ਦੋਨਾਂ ਸਾਈਡਾਂ ਤੋਂ ਘਿਓ ਚੰਗੀ ਤਰ੍ਹਾਂ ਲਾ ਲਿਆ। ਦੋਨਾਂ ਸਾਈਡਾਂ ਤੋਂ ਅਸੀਂ ਉਲਟਾ ਪਲਟਾ ਕੇ ਇਹਨੂੰ ਚੰਗੀ ਤਰ੍ਹਾਂ ਸੇਕ ਲਾਂਗੇ ਤੇ ਇਸ ਤਰ੍ਹਾਂ ਵੀ ਬਹੁਤ ਹੀ ਵਧੀਆ ਤਾਕੋਸ ਬਣ ਕੇ ਨਾ ਤਿਆਰ ਹੁੰਦਾ। ਹਲਕਾ ਜਿਹਾ ਅਸੀਂ ਕੋਈ ਚੀਜ਼ ਲੈ ਕੇ ਤੇ ਇਹਨੂੰ ਪ੍ਰੈਸ ਕਰ ਦਾਂਗੇ। ਇਸ ਤਰ੍ਹਾਂ ਵੀ ਬਹੁਤ ਵਧੀਆ ਬਣ ਜਾਂਦਾ। ਦੋਨਾਂ ਸਾਈਡਾਂ ਤੋਂ ਅਸੀਂ ਚੰਗੀ ਤਰ੍ਹਾਂ ਇਹਨੂੰ ਕ੍ਰਿਸਪ ਕਰਾਂਗੇ। ਦੋਨਾਂ ਸਾਈਡਾਂ ਤੋਂ ਅਸੀਂ ਤਾਕੋਸ ਨੂੰ ਚੰਗੀ ਤਰ੍ਹਾਂ ਸੇਕ ਲਿਆ ਤੇ ਇੱਥੋਂ ਅਸੀਂ ਇਸ ਤਰ੍ਹਾਂ ਕਰ ਲਾਂਗੇ। ਇਸ ਤਰ੍ਹਾਂ ਫੜ ਕੇ ਤੇ ਇਸ ਤਰ੍ਹਾਂ ਸੇਕ ਲਾਂਗੇ। ਇਸ ਤਰ੍ਹਾਂ ਵੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋ ਜਾਂਦਾ ਤਾਕੋਸ। ਚੀਜ਼ ਮੈਲਟ ਬਹੁਤ ਵਧੀਆ ਹੋ ਗਈ ਇਹਦੇ ਵਿੱਚ। ਤਾਕੋਸ ਬਹੁਤ ਵਧੀਆ ਬਣ ਕੇ ਤਿਆਰ ਹੋ ਜਾਂਦਾ। ਬਾਕੀ ਦੇ ਤਾਕੋਸ ਵੀ ਚੈੱਕ ਕਰ ਲੈਂਦੇ ਆ। ਸੈਂਡਵਿਚ ਗ੍ਰਿਲ ਦੇ ਵਿੱਚ ਅਸੀਂ ਤਾਕੋਸ ਬਣਾ ਕੇ ਤਿਆਰ ਕੀਤੇ ਆ। ਬਹੁਤ ਵਧੀਆ ਇਹਦੇ ਵਿੱਚ ਚੀਜ਼ ਜਿਹੜੀ ਉਹ ਮੈਲਟ ਹੋਈ। ਦੇਖੋ, ਬਹੁਤ ਹੀ ਕ੍ਰਿਸਪੀ ਬਣ ਕੇ ਤਿਆਰ ਹੋਏ। ਦੋਨਾਂ ਸਾਈਡਾਂ ਤੋਂ ਬਹੁਤ ਹੀ ਵਧੀਆ ਬਣੇ। ਤੁਸੀਂ ਵੀ ਇਸ ਤਰ੍ਹਾਂ ਬਣਾਇਓ ਤੇ ਖਾਇਓ। ਬੱਚਿਆਂ ਨੂੰ ਜ਼ਰੂਰ ਚੀਜ਼ਾਂ ਬਣਾ ਕੇ ਖਵਾਇਆ ਕਰੋ। ਤਾਕੋਸ ਬਣ ਕੇ ਤਿਆਰ ਨੇ, ਤੁਸੀਂ ਵੇਖ ਸਕਦੇ ਜੀ। ਬਹੁਤ ਹੀ ਵਧੀਆ ਇਹਦੇ ਵਿੱਚ ਚੀਜ਼ ਵੀ ਮੈਲਟ ਹੋਈ ਆ ਤੇ ਬਹੁਤ ਹੀ ਵਧੀਆ ਬਣੇ ਨੇ, ਬਹੁਤ ਹੀ ਕ੍ਰਿਸਪੀ ਬਣ ਕੇ ਤਿਆਰ ਹੋਏ ਆ। ਤੁਸੀਂ ਵੀ ਇਸ ਤਰ੍ਹਾਂ ਬਣਾਇਓ ਤੇ ਖਾਇਓ। ਵੀਡੀਓ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ। ਚਲੋ ਫਿਰ ਮਿਲਦੇ ਕਿਸੇ ਹੋਰ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ।